ਉਧਰ ਪੰਜਾਬ ਵਿੱਚ ਲਗਾਤਾਰ ਹੀ ਚੋਰੀ ਦੀਆਂ ਵਾਰਦਾਤਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਉੱਥੇ ਹੀ ਪੰਜਾਬ ਦੇ ਪੁਲਿਸ ਵੱਲੋਂ ਵੀ ਸ਼ਾਤਰ ਚੋਰਾਂ ਨੂੰ ਗ੍ਰਿਫਤਾਰ ਕੀਤਾ ਜਾ ਰਿਹਾ ਹੈ। ਇਸ ਲੜੀ ਦੇ ਤਹਿਤ ਅੰਮ੍ਰਿਤਸਰ ਦੀ ਪੁਲਿਸ ਨੂੰ ਉਸ ਵੇਲੇ ਵੱਡੀ ਸਫਲਤਾ ਹਾਸਲ ਹੋਈ, ਜਦੋਂ ਉਹਨਾਂ ਦੇ 18 ਦੇ ਕਰੀਬ ਗੱਡੀਆਂ ਚੋਰੀ ਕਰਨ ਵਾਲੇ 8 ਚੋਰਾਂ ਨੂੰ ਗ੍ਰਿਫਤਾਰ ਕੀਤਾ ਗਿਆ। ਹਾਲਾਂਕਿ ਇਹਨਾਂ ਚੋਰਾਂ ਵੱਲੋਂ ਗੱਡੀਆਂ ਚੋਰੀ ਕਰਨ ਦੇ ਬਾਅਦ ਇਸ ਦੇ ਸਪੇਅਰ ਪਾਰਟ ਨੂੰ ਅਤੇ ਇਸ ਦੇ ਪਾਰਟਸ ਨੂੰ ਵੇਚ ਦਿੱਤਾ ਜਾਂਦਾ ਸੀ। ਜਦੋਂ ਉੱਥੇ ਹੀ ਪੁਲਿਸ ਅਧਿਕਾਰੀ ਦੇ ਮੁਤਾਬਕ ਇਹਨਾਂ ਵੱਲੋਂ 18 ਦੇ ਕਰੀਬ ਗੱਡੀਆਂ ਚੋਰੀਆਂ ਕੀਤੀਆਂ ਗਈਆਂ ਸਨ ਅਤੇ ਦੇਰ ਰਾਤ ਇਹਨਾਂ ਵੱਲੋਂ ਪਹਿਲਾਂ ਰੇਕੀ ਕਰ ਅਸਾਂ ਗੱਡੀਆਂ ਨੂੰ ਟਾਰਗੇਟ ਕੀਤਾ ਜਾਂਦਾ ਸੀ। ਪੁਲਿਸ ਅਧਿਕਾਰੀ ਨੇ ਕਿਹਾ ਕਿ ਇਹਨਾਂ ਦੇ ਸਾਰੇ ਹੀ ਸ਼ਾਤਰ ਚੋਰਾਂ ਨੂੰ ਅਤੇ ਇਹਨਾਂ ਦੇ ਮੈਂਬਰਾਂ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ ਹੈ ਅਤੇ ਹੁਣ ਇਹਨਾਂ ਨੂੰ ਮਾਣਯੋਗ ਕੋਰਟ ਵਿੱਚ ਪੇਸ਼ ਕੀਤਾ ਜਾਵੇਗਾ। ਅੰਮ੍ਰਿਤਸਰ ਦੇ ਵਿੱਚ ਲਗਾਤਾਰ ਹੀ ਬਹੁਤ ਸਾਰੀਆਂ ਗੱਡੀਆਂ ਦੇ ਚੋਰੀ ਹੋਣ ਦੀਆਂ ਵਾਰਦਾਤਾਂ ਦੀ ਸੂਚਨਾ ਪ੍ਰਾਪਤ ਹੋ ਰਹੀ ਸੀ ਅਤੇ ਇਹ ਗੱਡੀਆਂ ਖਾਸ ਤੌਰ ਤੇ ਛੋਟੀ ਗੱਡੀਆਂ ਮੰਨੀਆਂ ਜਾਂਦੀਆਂ ਸਨ ਅਤੇ ਹੁਣ ਪੁਲਿਸ ਵੱਲੋਂ ਗੁਪਤ ਸੂਚਨਾ ਦੇ ਤੌਰ ਤੇ 8 ਦੇ ਕਰੀਬ ਸ਼ਾਤਰ ਚੋਰਾਂ ਨੂੰ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਵੱਲੋਂ ਇਹ ਗੱਡੀਆਂ ਦੇ ਸਪੇਅਰ ਪਾਰਟ ਨੂੰ ਦੁਕਾਨਾਂ ਤੇ ਵੇਚਿਆ ਜਾਂਦਾ ਸੀ। ਉੱਥੇ ਹੀ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਇਸ ਲੰਮੇ ਸਮੇਂ ਤੋਂ ਇਹਨਾਂ ਦਾ ਭਾਲ ਕਰ ਰਹੇ ਸਾਂ। ਸਾਨੂੰ ਸੂਚਨਾ ਪ੍ਰਾਪਤ ਹੋਈ ਕਿ ਕਾਫੀ ਸਰਗਰਮ ਨਜ਼ਰ ਆ ਰਿਹਾ ਸੀ, ਜਿਨ੍ਹਾਂ ਵੱਲੋਂ ਇੱਕ ਮਹੀਨੇ ਦੇ ਵਿੱਚ 18 ਗੱਡੀਆਂ ਚੋਰੀ ਕੀਤੀਆਂ ਗਈਆਂ ਅਤੇ ਚੋਰੀ ਦੀਆਂ ਗੱਡੀਆਂ ਸਪੇਅਰ ਪਾਰਟ ਨੂੰ ਅਲੱਗ ਕਰਕੇ ਵੇਚ ਦਿੰਦੇ ਸਨ।
ਮਾੜੇ ਅਨਸਰਾਂ ਤੇ ਨੱਥ ਪਾਉਣ ਦੀ ਮੁਹਿੰਮ ਵਿੱਚ ACP south ਅਤੇ SHO Sultanwind ਦੀ ਟੀਮਾਂ ਨੇ ਇੱਕ ਗਿਰੋਹ ਕਾਬੂ ਕੀਤਾ ਹੈ। ਇਹ ਗਿਰੋਹ ਪਿਛਲੇ 1 ਮਹੀਨੇ ਤੋਂ ਤਿੰਨ ਜ਼ਿਲ੍ਹਿਆਂ ਵਿੱਚ ਐਕਟਿਵ ਸੀ, ਅੰਮ੍ਰਿਤਸਰ ਕਮਿਸ਼ਨਰੇਟ, ਅੰਮ੍ਰਿਤਸਰ ਰੂਰਲ ਅਤੇ ਤਰਨਤਾਰਨ ਵਿੱਚ। ਇਹ ਵੱਖ-ਵੱਖ ਗੱਡੀਆਂ ਨੂੰ ਚੋਰੀ ਕਰਕੇ, ਇੱਕ ਐਸਟੀਮੇਟਿਡ 18 ਗੱਡੀਆਂ ਇਹਨਾਂ ਨੇ ਚੋਰੀ ਕੀਤੀਆਂ ਨੇ ਪਿਛਲੇ 1 ਮਹੀਨੇ ਵਿੱਚ, ਤੇ ਇਹਨਾਂ ਨੂੰ ਡਿਸਮੈਂਟਲ ਕਰਕੇ ਇਹਨਾਂ ਦੇ ਸਪੇਅਰ ਪਾਰਟਸ ਅੱਗੇ ਵੇਚ ਦਿੰਦੇ ਸਨ ਜਾਂ ਫਿਰ ਬਾਕੀ ਸਾਰੇ ਪਾਰਟਸ ਅੱਗੇ ਸਕ੍ਰੈਪ ਡੀਲਰਸ ਨੂੰ ਵੇਚ ਦਿੰਦੇ ਸਨ। ਇਹਦੇ ਵਿੱਚ ਇਹ ਦੱਸਣਾ ਚਾਹਾਂਗੀ ਕਿ ਇਹ ਸਾਰਿਆਂ ਦੇ ਬੈਕਗਰਾਉਂਡ ਕੋਈ ਮਕੈਨਿਕ ਹੈ, ਕੋਈ ਡੈਂਟਿੰਗ ਪੇਂਟਿੰਗ ਸ਼ਾਪ ਵਿੱਚ ਕੰਮ ਕੀਤਾ ਹੈਗਾ ਕਿਸੇ ਨੇ ਅਤੇ ਸਕ੍ਰੈਪ ਡੀਲਰਸ ਹਨ। ਇਹ ਸਵੇਰ ਦੇ ਟਾਈਮ ਤੇ ਰੈਕੀ ਕਰਦੇ ਸਨ। ਇਹਨਾਂ ਦੇ ਰੈਕੀ ਕਰਨ ਵਾਲੇ ਵਹੀਕਲਸ ਵੀ ਰਿਕਵਰ ਹੋ ਗਏ ਨੇ ਅਤੇ ਰਾਤ ਦੇ ਟਾਈਮ ਇਹ ਚੋਰੀਆਂ ਨੂੰ ਅੰਜਾਮ ਕਰਕੇ ਗੋਡਾਊਨ ਵਿੱਚ ਡਿਸਮੈਂਟਲ ਕਰਕੇ ਅੱਗੇ ਟਰਾਂਸਪੋਰਟ ਕਰ ਦਿੰਦੇ ਸਨ। ਇਹਦੇ ਵਿੱਚ ਇੱਕ ਇਹ ਬੜਾ ਪੇਨਸਟੇਕਿੰਗ ਆਪਰੇਸ਼ਨ ਸੀ, ਕਿਉਂਕਿ ਇਹਦੇ ਵਿੱਚ ਅਸੀਂ ਸਾਰੇ ਲਿੰਕੇਜਸ ਨੂੰ ਅਰੈਸਟ ਕੀਤਾ ਹੈ, ਜਿਵੇਂ ਕਿ ਰੈਕੀ ਕਰਨ ਵਾਲੀ ਪਾਰਟੀ, ਚੋਰ, ਅੱਗੇ ਟਰਾਂਸਪੋਰਟ ਜਿਹੜੇ ਕਰਦੇ ਸੀਗੇ ਸਕ੍ਰੈਪ ਡੀਲਰਾਂ ਨੂੰ, ਸਪੇਅਰ ਪਾਰਟਸ ਦੀਆਂ ਦੁਕਾਨਾਂ ਨੂੰ ਅਤੇ ਜਿਹੜੇ ਸਕ੍ਰੈਪ ਡੀਲਰਸ ਨੇ।